Welcome to YouTube channel Malkeet Kachura. ਅੱਜ ਤੁਹਾਨੂੰ ਡਬਲ ਐਫ ਜੀ ਦੇਸੀ ਚੂਜਾ ਦਿਖਾਉਂਦੇ ਹਾਂ। ਆਹ ਦੇਖੋ, ਡਬਲ ਐਫ ਜੀ ਦੇਸੀ ਚੂਜਾ। ਵੀਰੇ, ਚੂਜਾ ਆਪਣੇ ਇਹ ਆਪਣਾ ਵੀਰ ਹੈ, ਇਹਦਾ ਫਾਰਮ ਹੈ ਵੀਰ ਦਾ। ਤੇ ਵੀਰੇ, ਕਿੰਨੇ ਦਿਨ ਦਾ ਚੂਜਾ ਹੋ ਗਿਆ?
ਇਹ ਲਗਭਗ ਹੋ ਗਿਆ ਪੰਦਰਾਂ ਦਿਨ ਦਾ।
ਅੱਛਾ, ਪੰਦਰਾਂ ਦਿਨ ਦਾ ਹੋ ਗਿਆ, ਠੀਕ। ਕੀ ਗੱਲ, ਗਰੋਥ ਘੱਟ ਆ ਵੀਰ ਜੀ?
ਗਰੋਥ ਕਿ ਨਵੀਂ ਬਰੀਡ ਪਾਈ ਆ।
ਠੀਕ ਹੈ, ਠੀਕ।
ਦੇਖਨੇ ਕੀ ਕਰਦੀ ਹੈ।
ਅੱਛਾ ਅੱਛਾ।
ਅੱਗੇ ਕਰਨਾਲ ਦੀ ਪਾਈ, ਉਹ ਬੜੀ ਵਧੀਆ।
ਠੀਕ। ਬਾਕੀ ਠੀਕ ਹੋ ਜੇ ਤਾਂ ਮੈਂ ਤਾਂ ਗਰੋਥ ਬਾਕੀ ਕਹਿੰਦਾ ਠੀਕ ਹੈ ਗਰੋਥ। ਤੇ ਫੀਡ ਇਹਨੂੰ ਕਹਿੰਦੇ ਆ ਪਹਿਲੇ ਦਿਨ ਦਾ ਚੂਚਾ ਲਿਆਂਦੇ ਹੈਗਾ, ਇਹਨੂੰ ਗੁੜ ਦਾ ਪਾਣੀ ਪਾਣੇ ਪਾਉਂਦੇ ਹੈਗੇ ਆ। ਫਿਰ ਉਸ ਤੋਂ ਬਾਅਦ ਇਹਨੂੰ ਦੋ ਤਿੰਨ ਘੰਟੇ ਗੁੜ ਦਾ ਪਾਣੀ ਪਾਇਆ ਜਾਂਦਾ ਹੈ, ਫਿਰ ਇਹਨੂੰ ਫੀਡ ਦਿੱਤੀ ਜਾਂਦੀ ਹੈ। ਪਹਿਲੀ ਫੀਡ ਇਹਨਾਂ ਦੀ ਹੈਗੀ ਆ ਫਰੀ ਸਟਾਰਟਰ ਫੀਡ, ਉਹਨਾਂ ਤਕਰੀਬਨ ਹਫ਼ਤਾ ਡੇਢ ਪਾਣੀ ਪੈਂਦੀ ਹੈਗੀ ਆ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਫੀਡ ਕੱਲੀ ਸਟਾਰਟਰ ਫੀਡ ਆਉਂਦੀ ਆ, ਉਹ ਪਾਉਣੀ ਪੈਂਦੀ ਹੈਗੀ ਆ। ਇਹ ਤਾਂ ਹੀ ਚੂਚਾ ਵਧੀਆ ਗਰੋਥ ਕਰਦਾ ਆ। ਅਤੇ ਨਾਲੇ ਇਹਨਾਂ ਨੂੰ ਆਹ ਦੇਖੋ ਵੀਰ ਦੇ ਆ ਚੂਚੇ ਗਰਮੀ ਕਾਰਨ ਮਰ ਗਏ ਆ।
ਮਾਲਕ ਕਿੰਨੇ ਮਰੇ। ਗਰਮੀ ਕਰਕੇ ਮਰ ਗਏ।
ਅੱਜ ਤਰੀਕ ਹੈਗੀ ਆ ਚਾਰ ਜੁਲਾਈ,
ਚਾਰ ਉੱਨੀ ਨੂੰ ਆਇਆ।
ਉੱਨੀ ਤਰੀਕ ਨੂੰ ਚੂਚਾ ਆਇਆ ਸੀ ਇੱਧਰ।
ਠੀਕ ਹੈ।
ਡਬਲ ਐਫ ਜੀ ਦੇਸੀ ਚੂਚਾ।
ਥੱਲੇ ਮੱਝੀ ਨਾ
ਨਹੀਂ।
ਵੇਖਦੇ ਵੇਖਦੇ ਬੋਲਣ ਲੱਗਦੀ।
ਚੂਚੇ ਨੂੰ ਪਾਲਣ ਲਈ ਦਵਾਈ ਇਹਨਾਂ ਨੂੰ ਪ੍ਰੋਟੀਨ ਦਿੱਤੀ ਜਾਂਦੀ ਹੈ, ਤਾਂ ਜੋ ਇਹਨਾਂ ਦਾ ਪੇਟ ਸਹੀ ਤਰੀਕੇ ਨਾਲ ਕੰਮ ਕਰ ਸਕੇ ਔਰ ਫੀਡ ਸਹੀ ਤਰੀਕੇ ਨਾਲ ਪਚਾ ਸਕਣ। ਨਾਲੇ ਇਹਨਾਂ ਨੂੰ ਇੱਕ ਦਵਾਈ ਆਉਂਦੀ ਹੈ, ਮਲਟੀ ਵਿਟਾਮਿਨ ਦਿੱਤਾ ਜਾਂਦਾ ਹੈ, ਸਵੇਰ ਦੇ ਸਮੇਂ ਔਰ ਸ਼ਾਮ ਦੇ ਟਾਈਮ ਦਿੱਤਾ ਜਾਂਦਾ ਹੈ। ਪਰ ਹੋਰ ਪ੍ਰਕਾਰ ਦਵਾਈਆਂ ਇਹਨਾਂ ਨੂੰ ਕਾਫੀ ਆਉਂਦੀਆਂ ਹਨ, ਜਿਵੇਂ ਲਿਕਸਨ ਪਾਊਡਰ ਇੱਕ ਹੈਗਾ ਆ, ਉਹ ਵੀ ਆਉਂਦਾ ਹੈ। ਜੇ ਇਹਨਾਂ ਦਾ ਸਾਹ ਘੁੱਟਦਾ ਆ ਤਾਂ ਲਿਕਸਨ ਪਾਊਡਰ ਇਹਨਾਂ ਦਿੱਤਾ ਜਾਂਦਾ ਆ, ਕਿਉਂਕਿ ਅੰਦਰ ਜਿਵੇਂ ਕੋਈ ਇਹਨੂੰ ਬੂਹੇ ਬਾਰੀ ਨਹੀਂ ਹੈਗੀ ਅਤੇ ਇਹਨਾਂ ਨੂੰ ਲਿਕਸਨ ਪਾਊਡਰ ਦੇਣਾ ਚਾਹੀਦਾ ਹੈ ਤਾਂ ਜੋ ਜਲਦੀ ਗਰੋਥ ਕਰ ਸਕਣ।
ਚੱਲ ਆ ਜਾ।
ਬਸ ਬਸ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।